ਤੂੰ ਦੇ ਦੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ ਪੰਜ ਸਾਲਾਂ ਬਾਅਦ ਬਚ ਕੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਇਲੈਕਸ਼ਨ ਚ।
ਉਹ ਫਿਰ ਕੀ ਕੀ ਕਰ ਲੇਗਾ? ਮਾਰੇਗਾ? ਮਾਰੇਗਾ?
ਮੈਂ ਤਾਂ ਕਹੀ ਨਹੀਂ ਮਾ ਤੂੰ ਕਿਹਾ ਮੈਨੂੰ ਮੇਰਾ ਬਚਣਾ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ ਧਮਕੀ।
ਮਾਰੇਗਾ ਮੈਨੂੰ? ਮਾਰੇਗਾ? ਮਾਰੇਗਾ ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਨਹੀਂ, ਤੂੰ ਦਿੱਤੀ ਮੈਨੂੰ ਧਮਕੀ, ਮੈਨੂੰ ਮਾਰੇਗਾ।
ਫਿਰ ਹੋਰ ਤੂੰ ਕਹੀ ਨਾ ਬਚੇਗਾ ਨਹੀਂ।
ਤੂੰ ਕਿਹਾ ਤੂੰ ਬਚਣਾ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਹੈ ਮਾਰੇਗਾ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ?
ਮਾਰੇਗਾ ਮੈਨੂੰ?
ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ ਹੋ ਕੇ ਕਿਉਂ? ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ।
ਫੇਰ ਲੈਣਾ।
ਬੋਲ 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 ਬੋਲ।
ਬੈਠਣ ਵਾਸਤੇ ਕਹਿ ਰਿਹਾ ਸਰ, ਬੈਠਣ ਵਾਸਤੇ ਕਹਿ ਰਹੇ। ਨਹੀਂ, ਇੱਕ ਮਿੰਟ।
ਹਾਂ, ਧਮਕੀਆਂ ਕਿਉਂ ਦਿੰਦਾ ਤੂੰ? ਬੋਲਣ ਦੇ ਫਿਰ ਇਹਨੂੰ। ਤੂੰ ਹੈ ਇਹ ਕੌਣ ਹੈ ਬੰਦਾ ਯਾਰ, ਮੈਨੂੰ ਦੱਸਣ ਵਾਲਾ ਇਹ ਕੌਣ ਹੈ?
ਪਤਾ ਨਹੀਂ ਮਿਨਿਸਟਰ ਚ ਲੱਗਿਆ ਕੋਈ।
ਆਹ ਦੇਖੋ ਜੀ, ਇਹ ਧਮਕੀਆਂ ਦੇ ਰਿਹਾ ਹੈ ਮੁਲਾਜ਼ਮ ਨੂੰ ਧੱਕਾ ਬਿਠਾ ਰਿਹਾ ਇਹ ਮਾਨਸਾ ਦਾ।
ਤੂੰ ਕੌਣ ਹੈ ਰੋਹ ਮਾਰਨ ਬੈਠ
ਤੂੰ ਕੌਣ ਹੈ ਰੋਹ ਮਾਰਦਾ? ਅਸੀਂ ਕਮੇਟੀ ਉਹ ਬਾਈ ਨਸ਼ਾ ਮੁੱਕ ਗਿਆ ਮਾਨਸਾ ਚ? ਆ ਮਾਨਸਾ ਦਾ ਬਾਈ।
ਇਹਦੀ ਵੀ ਵੀਡੀਓ ਲਓ, ਇਹ ਸਰਕਾਰੀ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ ਹੈ ਜੀ ਇਹ।
ਇਹ ਧਮਕੀ ਕਿਉਂ ਦੇ ਰਹੇ?
ਨਹੀਂ ਨਹੀਂ, ਸਰਕਾਰੀ ਮੁਲਾਜ਼ਮ ਹੈ, ਇਹਦੀ ਵੀਡੀਓ ਲਓ।
ਤਨਖਾਹ ਦਿੰਦਾ ਯਾਰ ਇਹਨਾਂ ਨੂੰ?
ਨਹੀਂ
ਤੇਰੇ
ਨਹੀਂ, ਇਹ ਤਨਖਾਹ ਦਿੰਦਾ ਕਮੇਟੀ ਨੂੰ?
ਨਹੀਂ, ਸਰਕਾਰੀ ਮੁਲਾਜ਼ਮ ਹੈ, ਵੀਡੀਓ ਲਓ ਇਹਦੀ।
ਮੈਂ ਉਹਦੀ ਗੱਲ ਨਹੀਂ ਕਰਦਾ, ਮੈਂ ਤੁਹਾਡੀ ਕਰਦਾ।
ਸਰਕਾਰੀ
ਇਹ ਕੀ ਨਾਰਾ
ਮੈਂ ਉਹਦੀ ਗੱਲ ਨਹੀਂ ਕਰਦਾ,
ਮਹਿੰਦਰਪਾਲ।
ਇਹ ਮਹਿੰਦਰਪਾਲ ਸਰਕਾਰੀ ਮੁਲਾਜ਼ਮ ਹੈ, ਇਹ ਧਮਕੀ ਦੇ ਰਿਹਾ ਕਮੇਟੀ ਨੂੰ ਪੈਸੇ।
ਤੁਹਾਡੀ ਗੱਲ ਕਰਦਾ। ਗੱਲ ਮੈਂ ਤੁਹਾਡੀ ਗੱਲ ਕਰਦਾ। ਕਿਉਂ ਨਹੀਂ ਕਰਦਾ? ਕੀ ਕਰਦਾ ਸਾਡੀ ਗੱਲ ਕਰਨਾ?
ਇੱਕ ਮਿੰਟ, ਫੋਰ ਭ੍ਰਿਸ਼ਟ ਬੰਦਾ।
ਮੈਂ ਕੀ ਕਰਦਾ? ਤੁਸੀਂ ਇੱਕ ਮਿੰਟ, ਤੁਸੀਂ ਕਮੇਟੀ ਦੇ
ਮੈਂ ਤੂੰ ਆ ਆ ਚਲਾਗਾ ਮਾਈਕ, ਤੈਨੂੰ ਮੈਂ ਦੱਸ ਦਿੰਦਾ।
ਤੁਸੀਂ ਕਮੇਟੀ ਦੇ ਆਰਗੇਨਾਈਜ਼ਰ ਹੋ ਨਾ?
ਤੈਨੂੰ ਮੈਂ ਦੱਸਦਾ, ਸਾਡੇ ਚੌਦਾਂ ਔਰਤਾਂ ਹੋਈਆਂ, ਤੇਰੇ ਗਲੀ 'ਚ ਨਸ਼ਾ ਵਿਕਦਾ।
ਤੁਸੀਂ ਤੁਸੀਂ ਕਮੇਟੀ ਦੇ ਇੱਕ ਮਿੰਟ, ਇੱਕ ਮਿੰਟ, ਉਹ ਛੋਟੇ ਭਾਈ, ਇੱਕ ਮਿੰਟ, ਛੋਟੇ ਭਾਈ, ਇੱਕ ਮਿੰਟ।
ਨਹੀਂ, ਤੂੰ ਧੱਕਾ ਕਿਉਂ ਕਰ? ਤੂੰ ਪਿਆਰ ਨਾਲ ਕਹਿ, ਤੂੰ ਸਿਆਣਾ ਬਹਿਣਾ ਬੰਦਾ ਤੇਰੇ ਪਿਓ ਦੀ ਉਮਰ ਦਾ।
ਆਹ ਦੇਖ ਲਓ।
ਨਹੀਂ, ਤੂੰ ਉਹਨੂੰ ਤੰਗ ਕੀਤਾ, ਕੋਈ ਮੁਲਾਜ਼ਮ ਨਹੀਂ ਕਹਿ ਰਿਹਾ, ਤੂੰ ਬਦਮਾਸ਼ੀ ਕਿਉਂ ਕਰ ਰਿਹਾ?
ਤੂੰ ਬੈਠ ਇੱਥੇ
ਤੂੰ ਮੁਲਾਜ਼ਮ ਹੋ ਕੇ
ਮੈਂ ਤਾਂ ਤੁਹਾਨੂੰ ਪੁੱਛਦਾ, ਤੁਸੀਂ ਕਮੇਟੀ ਦੇ ਮੈਂਬਰ ਹੈਗੇ ਨਾ?
ਨਹੀਂ ਨਹੀਂ, ਇਹ ਤਾਂ ਬਦਮਾਸ਼ੀ ਕਰ ਰਿਹਾ ਸੀ ਬਾਈ ਯਾਰ।
ਕਿਹੜੀ ਦੇ? ਗੱਲ ਕਰ,
ਇਹ ਉਹਨਾਂ ਨੂੰ ਕਹਿ ਰਿਹਾ, ਡਰਾ ਰਿਹਾ ਬਜ਼ੁਰਗਾਂ ਨੂੰ।
ਹੈਗੇ ਨਾ? ਫਿਰ ਤੁਸੀਂ ਪਾਰਕ ਦੇ ਵਿੱਚ ਕਮੇਟੀ ਦੇ ਮੈਂਬਰ ਹੋ ਕੇ ਤੁਸੀਂ ਸਾਡੇ ਸਾਡੇ ਹੋ ਗਏ, ਸਾਡੇ ਮਸਲੇ ਖਰਾਬ ਕਰਦੇ ਹੋ।
ਪਾਰਕ ਦੇ ਮੈਂਬਰ ਅਸੀਂ, ਕੋਈ ਸਰਕਾਰ ਦੇ ਮੁਲਾਜ਼ਮ ਨਹੀਂ।
ਨਹੀਂ, ਇਹ ਬਾਗੀ ਸਰਕਾਰ ਦੇ ਲੈ ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ, ਆਪ
ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ
ਸਰਕਾਰ ਦੇ ਜੇ
ਬਣਿਆ ਇਹ। ਇਹ ਕੋਈ ਡਰਾਵਾ, ਇਹ ਕੋਈ ਧਮਕੀ ਹੈ?
ਇੱਕ ਮਿੰਟ ਯਾਰ, ਕੋਈ ਕਾਹਦੇ ਪਿੱਛੇ ਇੱਕ ਮਿੰਟ ਦਾ ਖੜ ਕੋਈ ਆਪਾਂ ਗੱਲ ਹੀ ਕਰ ਰਹੇ ਹਾਂ, ਫਿਰ ਕੀ ਗੱਲ ਆਪਾਂ ਗੱਲ ਹੀ ਕਰ ਰਹੇ ਹਾਂ, ਇਹ ਕੀ ਗੱਲ ਗੱਲ ਨਹੀਂ।
ਨਹੀਂ, ਪਾਰਕ ਤੁਸੀਂ ਬਣਾਇਆ ਇਹ, ਕੋਈ ਧਮਕੀ ਹੈ ਇਹ?
ਤੂੰ ਫਿਰ ਬੋਲਣ ਤਾਂ ਦੇ।
ਕੋਈ ਤਾਂ ਆਹ ਦੇਖੋ, ਸਰਕਾਰੀ ਮੁਲਾਜ਼ਮ ਹੈ, ਇੱਥੇ
ਕਿੱਥੇ ਬੋਲਣਗੇ ਜੀ?
ਇੱਕ ਮਿੰਟ,
ਬੋਲਣ ਦੇ।
ਕਿੱਥੇ ਬੋਲੋਗੇ ਜੀ? ਚੱਲ ਬੋਲਣ ਦੇ,
ਸਿਸਟਮ ਦੀ ਬੋਲਾਂਗੇ।
ਤਾਂ ਅਸੀਂ ਦੱਸਾਂਗੇ ਵੀ ਇਹਨਾਂ ਨਸ਼ਾ ਵਿਕਦਾ, ਇੰਨੇ ਬੰਦੇ ਮਰ ਰਹੇ ਨੇ।
ਹਾਂ, ਪੁੱਛਣ ਵਾਸਤੇ ਸੱਦੀ ਹੈ ਜਨਤਾ ਦਾ।
ਬੋਲਣ ਦੇ।
ਆ ਜਾਣ ਦੇ ਕੋਲ
ਦੋਸਤੋ, ਇਹ ਹੈ ਜੀ ਤੁਸੀਂ ਸਾਰੇ ਬੈਠ ਜਾਓ, ਟੱਕਰ ਤੇ ਵਧੀਆ ਲੱਗੇ।
ਸਵਾਲ ਕਰਨਾ
ਉਹ ਯਾਰ
ਇੱਕ ਆਪਾਂ ਨੈਸ਼ਨਲ ਮੁਹਿੰਮ,
ਕਮਾਲ ਆ ਤੇਰੇ।
ਐ ਥੋੜੀ ਗੱਲ
ਇੱਕ ਨੈਸ਼ਨਲ ਮੁਹਿੰਮ ਦਾ ਆਗਾਜ਼ ਕਰ।
ਨਹੀਂ ਪ੍ਰਸ਼ੰਸਾ ਕਰ ਰਹੇ ਹੋ ਮੁੰਡਾ ਬਣਿਆ ਖੜਾ ਇਹਨਾਂ ਦਾ, ਜਿਹਦਾ ਹੱਥ ਪਾਇਆ ਹੱਥ ਆ ਰੋਟੇ ਫਿਰ ਡਿਊਟੀ ਕਰਨਾ ਬਈ, ਸਾਡੇ ਨਾਲ ਤਾਂ ਨਾ ਲੜ, ਫਿਰ ਤਾਂ ਲੀਡਰਾਂ ਨੂੰ ਕਹਿ ਰਹੇ ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
ਕਿੰਨਾ ਦੀ ਪਸੰਦ ਕੀਤੀ ਉੱਨੀ ਸੌ ਨੱਬੇ ਅਸੀਂ ਤਾਂ ਡਿਊਟੀ ਕਰਦੇ ਯਾਰ। ਹੱਸ ਕੇ ਗੱਲ ਕਿਉਂ ਕਰਦੇ ਹੋ? ਲੀਡਰਾਂ ਦਾ ਘਰ ਹੈਗਾ ਨਾ, ਘਰ ਹੈਗਾ, ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ।
ਹਾਂ, ਉਰੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ ਤੈਨੂੰ ਮਿਲ, ਅਸੀਂ ਤੈਨੂੰ ਮਿਲ। ਤੂੰ ਕਿਉਂ ਮੂਹਰੇ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਇੱਥੇ ਤਾਂ ਫੰਕਸ਼ਨ ਕਰੀ ਬੈਠੇ ਆ। ਮੇਰੀ ਗੱਲ ਸੁਣ, ਇਹ ਥੋੜੀ ਗੱਲ ਹੁੰਦੀ ਹੈ।
ਕਾਹਦਾ ਪ੍ਰੋਗਰਾਮ ਕਰੇ ਚਲਾਂਦਾ ਨਹੀਂ? ਪ੍ਰੋਗਰਾਮ ਕਾਹਦਾ ਕਰਾਈ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ, ਸਮਝੋ ਗੱਲ ਮੇਰੀ, ਸਮਝੋ ਗੱਲ ਮੇਰੀ।
ਆ ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ ਪੈਸਾ ਹੈ।
ਹਾਂ, ਐ ਨਹੀਂ ਹੁੰਦਾ, ਮੈਨੂੰ ਚੁੱਪ ਕਰਾਓ ਯਾਰ।
ਆਇਆ ਸੁਣ ਲਿਆ ਕਰ ਤੂੰ।
ਇਹ ਮੁਲਾਜ਼ਮ ਹੋ ਕੇ ਯਾਰ ਗੁੰਡਾਗਰਦੀ ਕਰ ਰਿਹਾ।
ਅਸੀਂ ਤੈਨੂੰ ਕੋਈ ਕਹੀਏ ਨਾ, ਤੂੰ ਵੀ ਚੁੱਪ ਕਰ।
ਕੁਲਦੀਪ ਸਿਆਂ, ਹੁਣ ਮੈਂ ਤੈਨੂੰ ਗੱਲ ਦੱਸਦਾ ਇੱਕ ਹੋਰ। ਆਹ ਦੇਖ ਲੈ, ਦਸ ਹਜ਼ਾਰ ਇੱਥੇ ਲੱਗ ਗਿਆ ਹੋਊਗਾ, ਜੱਸੇ ਲੈਤਾ ਮੇਰੇ ਭਰਾ ਨੇ। ਪਾਣੀ, ਚਾਹ ਦੇ ਕੱਪ, ਚੀਨੀ ਦੇ ਭਾਂਡੇ, ਟੀ ਸ਼ਰਟਾਂ। ਓਏ ਤੁਹਾਨੂੰ ਹੱਥ ਬੰਨ ਕੇ ਬੇਨਤੀ ਕਰਦਾ, ਓਏ ਇਲਾਜ ਕਰਾ ਦਿਓ ਕਿਸੇ ਜਵਾਕ ਦੀ ਮਾਂ ਦਾ, ਕਿਸੇ ਬੱਚੇ ਦਾ ਇਲਾਜ ਕਰਾ ਦਿਓ ਜੋ ਨਸ਼ਿਆਂ ਨਾਲ ਮਰ ਰਿਹਾ। ਇੱਥੇ ਰੋਗ ਸਾਡੇ ਮਹੱਲੇ 'ਚ ਚੌਦਾਂ ਜਵਾਕ ਮਰ ਗਏ।
ਹੁਣੀ ਮੁੰਡੇ ਪਏ ਆ ਦੋ ਹੁਣ ਮੁੰਡੇ।
ਹੈ। ਆ ਆ ਮੁੰਡਾ ਹੁਣ ਬੁਲਾ ਲਾਂਗੇ ਅੰਕਲ ਨੂੰ। ਕਿਹੜਾ ਮੁੰਡਾ ਈ ਉਹ?
ਇੱਥੇ ਆ
ਇਹ ਦੇਖੋ ਲੰਘ ਜੀ, ਪ੍ਰੋਗਰਾਮ ਉਰੇ ਹੋਇਆ ਨਹੀਂ, ਸਾਰੇ ਜਾ ਰਹੇ ਨੇ। ਕੇਵਲ ਸਰਕਾਰੀ ਮੁਲਾਜ਼ਮ ਤੇ ਵੇਟਰ ਸੱਦੇ ਸੀ ਇਹਨਾਂ ਨੇ, ਕੋਈ ਬੰਦਾ ਇਹਨਾਂ ਦੀ ਕੁਰਸੀ ਤੇ ਨਹੀਂ ਬੈਠਿਆ। ਉਲਟਾ ਇਹਨਾਂ ਦਾ ਇੱਕ ਈਓ ਆ, ਕੌਣ ਆ ਉਹ? ਕੌਣ ਆ ਜੀ?
ਕਾਨੂੰ ਕਾਨੂੰ ਉਹਨਾਂ ਕਲਰਕ
ਉਹ ਕਲਰਕ ਬੰਦਾ ਹੈ, ਉਹ ਕਲਰਕ ਸਾਡੇ ਇੱਕ ਬੰਦੇ ਨੂੰ ਧਮਕੀ ਦੇ ਰਿਹਾ। ਉਹਨਾਂ ਨੇ ਆਪਦੀ ਨਿੱਜੀ ਇਹਨਾਂ ਦੇ ਖਿਲਾਫ ਬਣਾਈ ਹੋਈ ਹੈ ਕਮੇਟੀ, ਜਿਵੇਂ ਸੰਘਰਸ਼ ਕਮੇਟੀ ਬਣਾਉਂਦੇ। ਉਹਨੂੰ ਕਹਿੰਦਾ ਮੈਂ ਤੈਨੂੰ ਪੈਸੇ ਦਿੱਤੇ ਨੇ, ਉਹਦੀ ਆਪ ਦੀ ਤਨਖਾਹ ਦੋ ਢਾਈ ਲੱਖ ਆ ਬੰਦੇ ਦੀ। ਉਹਨੂੰ ਕਹਿੰਦਾ ਤੂੰ ਉਰੇ ਮੇਰੇ ਹੱਕ 'ਚ ਆ, ਉਹ ਬੰਦਾ ਡਰ ਜਾਂਦਾ ਜਦੋਂ ਮੁਲਾਜ਼ਮ ਕਹੇ ਐਂ ਤਾਂ ਵੀ ਕੁਰਸੀ ਤੇ ਬੈਠ ਕਹਿੰਦਾ। ਉਲਟਾ ਸਾਨੂੰ ਕਹਿਣ ਲੱਗਿਆ ਮੈਂ ਤੈਨੂੰ ਮਰਵਾ ਦੂੰ, ਵੀ ਤੂੰ ਮੁਲਾਜ਼ਮ ਬੰਦਾ, ਮੈਂ ਆਮ ਸ਼ਹਿਰੀ। ਬਾਕੀ ਇਹਨਾਂ ਨੂੰ ਪੁੱਛੋ ਵੀ ਕੁਰਸੀਆਂ ਖਾਲੀ ਐ। ਅਸੀਂ ਆਪਦਾ ਫਰਜ਼ ਨਿਭਾਤਾ ਮਾਨਸਾ ਵਾਸੀਓ, ਸਾਨੂੰ ਮਾਰਨ, ਸਾਨੂੰ ਛੱਡਣ, ਸਾਨੂੰ ਝੂਠੇ ਪਰਚੇ ਪਾਉਣ, ਪਰ ਤੁਸੀਂ ਕਿੱਥੇ ਸੀ ਓਏ ਲੋਕੋ ਅੱਜ? ਹੁਣ ਵੀ ਪਹੁੰਚ ਜਿਓ, ਤੁਹਾਡਾ ਜ਼ਮੀਰ ਜਾਗਦਾ, ਤੁਹਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ। ਪੈਸੇ ਲੈਤੇ ਲਾ ਅੰਕਲ ਦੱਸ ਯਾਰ, ਬੋਲ ਜੀ, ਪੂਰੀ ਗੱਲ ਜਿਹੜੇ ਆਪਣੇ ਪਾਸੇ ਪਾਉਣ
ਇਹ ਜਿਹੜਾ ਮੁਲਾਜ਼ਮ ਇੱਥੇ ਕਹਿੰਦੇ ਨਾ, ਕਹਿੰਦੇ ਤੁਸੀਂ ਆਵਾਜ਼ ਉਠਾਉਂਦੇ ਹੋ, ਆ ਜਿਹੜੇ ਪਾਰਕ 'ਚ ਖੜੇ ਨੇ ਇਹਦੇ ਵਾਸਤੇ ਵੀ ਸਾਨੂੰ ਛੇ ਇਕੱਠ ਕਰਨੇ ਪਏ ਨੇ।
ਸਾਰੇ ਬੋਲੋ ਯਾਰ।
ਬਾਂਸਲ ਆਏ ਸੀ ਵੀ ਪੈਸੇ ਖਾ ਜਾਓ ਤੇ ਮਤਲਬ ਪਾਰਕ ਤੇ ਲਾਉਣ ਦੀ ਕੀ ਲੋੜ ਆ। ਅੱਜ ਵੀ ਲੜ ਰਹੇ ਆ, ਸਵਾਲ ਉਠਾਵਾਂਗੇ।
ਡਰੱਗ ਇੰਸਪੈਕਟਰ ਵਾਲੀ ਗੱਲ ਕਰਦੀ, ਤੇਰਾ ਡਰੱਗ ਇੰਸਪੈਕਟਰ ਫੜਿਆ ਗਿਆ, ਇਹ ਇਹਦੀ ਅੰਗਲੀ ਸੰਗਲੀ ਤੋਂ।
ਨਸ਼ਾ ਹਾਂ, ਇੱਥੇ ਅਸੀਂ ਨਸ਼ਿਆਂ ਦੇ ਖਿਲਾਫ ਅੱਠ ਮਹੀਨੇ ਧਰਨਾ ਚਲਾਇਆ ਸੀ। ਸਾਡੇ ਨੌਜਵਾਨਾਂ ਦੇ ਦੋ ਸਾਲਾਂ ਬਾਅਦ ਉਦੋਂ ਦੇ ਦਰਜ ਜਿਹੜੇ ਪਰਚੇ ਗ੍ਰਿਫਤਾਰ ਕਰਨ ਦੇ ਲਈ ਝੂਠਾ ਪਰਚਾ ਸਾਬਤ ਹੋ ਚੁੱਕਿਆ, ਉਹਦੇ 'ਚ ਸੰਮਣ ਹੁਣ ਜਾਰੀ ਕੀਤੇ ਨੇ। ਅੱਜ ਵੀ ਪੂਰੇ ਮਾਨਸਾ ਦੇ ਵਿੱਚ ਜੇ ਇਹ ਉੱਤੋਂ ਪੋਚਾ ਮਾਰਨ ਵੀ ਨਸ਼ਾ ਖਤਮ ਕਰਤਾ, ਨਸ਼ਾ ਦੁਕਾਨਾਂ ਤੇ ਵੀ ਵਿਕ ਰਿਹਾ ਤੇ ਨਸ਼ਾ ਮਤਲਬ ਅੱਜ ਗਲੀ ਮੁਹੱਲੇ ਦੇ ਵਿੱਚ ਚਿੱਟਾ ਵੀ ਵਿਕ ਰਿਹਾ। ਜਾ ਕੇ ਹਸਪਤਾਲ ਦੇ ਵਿੱਚ ਅੱਜ ਚਾਹੇ ਇੰਟਰਵਿਊ ਕਰ ਲਓ, ਮੁੰਡਾ ਛੱਬੀ ਸਾਲ ਦਾ ਨਸ਼ੇ ਦੇ ਵਿੱਚ ਤੜਫ ਰਿਹਾ, ਕੋਈ ਇਲਾਜ ਕਰਨ ਨੂੰ ਤਿਆਰ ਨਹੀਂ। ਜੇ ਸੱਚੀ ਮੁੱਚੀ ਇਹ ਚਾਹੁੰਦੇ ਨੇ ਤਾਂ ਲਾਜ਼ਮੀ ਉਹੋ ਜਿਹੇ ਨੌਜਵਾਨਾਂ ਨੂੰ ਕਿਸੇ ਕੰਮ ਦੇਣ। ਉਲਟਾ ਕਦੇ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰ ਲਓ, ਜਿਹੜੀ ਸਰਕਾਰ ਨੂੰ ਲੋਕਾਂ ਨੇ ਚੁਣਿਆ ਸੀ ਵੱਡੇ ਬਹੁਮਤ ਨਾਲ, ਅੱਜ ਉਹ ਬੁਰੀ ਤਰ੍ਹਾਂ ਹਰੇਕ ਫਰੰਟ ਤੇ ਫੇਲ ਹੋ ਰਹੀ ਹੈ। ਸਿਰਫ ਜਿਹੜਾ ਕਹਿੰਦਾ ਸੀ ਵੀ ਇਹਨਾਂ ਦੀਆਂ ਬੂਥੀਆਂ ਦੀਂਦੇ ਨੇ ਕੰਮ ਦੱਸਣਗੇ, ਮਤਲਬ ਅੱਗੇ ਜਦੋਂ ਸਰਕਾਰਾਂ ਇਸ਼ਤਿਹਾਰ ਲਾਉਂਦੀਆਂ ਤਾਂ ਸਵਾਲ ਹੁੰਦਾ ਸੀ ਵੀ ਏਡੇ ਏਡੇ ਇਸ਼ਤਿਹਾਰ ਲਾਉਂਦੇ ਨੇ ਕਰੋੜਾਂ ਰੁਪਈਆਂ ਦੇ, ਵੀ ਕੰਮ ਕਰੋਗੇ ਤਾਂ ਇਸ਼ਤਿਹਾਰਾਂ ਦੀ ਕੀ ਲੋੜ ਆ। ਹੁਣ ਇਹ ਭਗਵੰਤ ਮਾਨ ਨੂੰ ਟੀ-ਸ਼ਰਟਾਂ ਤੇ ਵੀ, ਮਤਲਬ ਥੈਲਿਆਂ ਤੇ ਵੀ ਫੋਟੋ ਇਹਨਾਂ ਦੀ, ਬੋਰਡਾਂ ਤੇ ਵੀ ਫੋਟੋ, ਕਰੋੜਾਂ ਅਰਬਾਂ ਰੁਪਈਆ ਲੋਕਾਂ ਦੀ ਕਮਾਈ ਦਾ ਪੈਸਾ ਇਸ਼ਤਿਹਾਰਾਂ ਤੇ ਲਾ ਰਹੇ ਨੇ ਆਪਦੀਆਂ ਬੂਥੀਆਂ ਦਿਖਾਉਣ ਵਾਸਤੇ। ਕੰਮ ਕਰੋਗੇ ਤੁਹਾਨੂੰ ਕੀ ਲੋੜ ਆ? ਮਤਲਬ ਫੋਟੋਆਂ ਮਤਲਬ ਲੋਕਾਂ ਦੀਆਂ ਟੀ-ਸ਼ਰਟਾਂ ਤੇ ਲਾ ਕੇ ਵੀ ਮੇਰੇ ਵਾਲੀ ਫੋਟੋ ਪਾਓ, ਆਹ ਟੀ-ਸ਼ਰਟਾਂ ਵੀ ਵਾਪਸ ਲੈ ਕੇ ਕਿਸੇ ਨੇ ਟੀ-ਸ਼ਰਟ ਵੀ ਨਹੀਂ ਲਈ ਇਹਨਾਂ ਦੀ। ਤਾਂ ਉਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਨਤਾ ਨੂੰ ਵੀ ਜਨਤਾ ਜਾਗਰਤ ਹੋ ਜੂ ਤਾਂ ਨਸ਼ੇ ਬੰਦ ਹੋ ਜਾਣਗੇ। ਇਹ ਪਹਿਲਾਂ ਵੀ ਜੇ ਇਹਨਾਂ ਨੂੰ ਬਾਣੀ ਪਾਇਆ ਤਾਂ ਜਨਤਾ ਜਾਗਰਤ ਹੋ ਕੇ ਪਾਇਆ, ਹੁਣ ਵੀ ਜੇ ਜਨਤਾ ਜਾਗਰਤ ਹੋ ਗਈ ਤਾਂ ਨਸ਼ੇ ਹਟਾ ਦੂਗੀ। ਨਾ ਭਗਵੰਤ ਮਾਨ, ਪੁਲਿਸ ਵਾਲੇ ਸਾਰੇ ਰਲੇ ਹੋਏ ਨੇ, ਨਾ ਇੱਥੋਂ ਦੇ ਮਾਨਸਾ ਮੈਡੀਕਲ ਤੇ ਬਲਡੋਜ਼ਰ ਚੱਲਿਆ, ਨਾ ਡੀਐਸਪੀ ਗੋਇਲ ਦੀ ਜਾਇਦਾਦ ਦੀ ਇਨਕੁਆਇਰੀ ਹੋਈ ਆ। ਜਿਹੜੇ ਇੱਥੋਂ ਦੇ ਉਹ ਸੀ ਡਰੱਗ ਇੰਸਪੈਕਟਰ, ਇਹਨਾਂ ਦੇ ਐਮਐਲਏ ਦਾ ਰਿਸ਼ਤੇਦਾਰ ਆ, ਮੌੜਾਂ ਦਾ ਹੈਗਾ, ਕਰੋੜਾਂ ਅਰਬਾਂ ਦੀ ਜਾਇਦਾਦ, ਇੱਕ ਡਰੱਗ ਇੰਸਪੈਕਟਰ ਕਿੱਡੀ ਕੁ ਪੋਸਟ ਹੁੰਦੀ ਆ, ਇਹਨਾਂ ਦੇ ਰਾਜ 'ਚ ਇਕੱਠਾ ਕੀਤਾ ਉਹਨੇ ਪੈਸਾ। ਤਾਂ ਅਸੀਂ ਮਤਲਬ ਜਗਰਾਉਂ ਤੋਂ ਹਰ ਥਾਂ ਦੇ ਉੱਤੇ ਸਾਨੂੰ ਉਦੋਂ ਵੀ ਸਵਾਲ ਕਰਨ, ਕਹਿੰਦੇ ਜੀ ਤੁਸੀਂ ਦੱਸੋ। ਇੱਥੇ ਨਾਨਕ ਸਿੰਘ ਸੀਗਾ ਐਸਐਸਪੀ, ਕਹਿੰਦਾ ਜੀ ਤੁਸੀਂ ਦੱਸੋ, ਸਾਡੀ ਮਦਦ ਕਰੋ। ਅਸੀਂ ਕਿਹਾ ਕੀ ਕਰੀਏ? ਕਹਿੰਦਾ ਤੁਸੀਂ ਨਾਂ ਦੱਸੋ ਵੀ ਨਸ਼ਾ ਕੌਣ ਵੇਚਦਾ। ਉਹਦੇ ਬਰਾਬਰ ਕੁਰਸੀ ਤੇ ਗੋਇਲ ਬੈਠਾ ਸੀ ਡੀਐਸਪੀ। ਮੈਂ ਕਿਹਾ ਆਹ ਬੈਠਾ ਗੋਇਲ, ਤੁਹਾਡਾ ਚਾਰ ਥਾਣਿਆਂ 'ਚ ਥਾਣੇਦਾਰ ਰਿਹਾ, ਹੁਣ ਇਹ ਡੀਐਸਪੀ ਬਣ ਗਿਆ। ਕੱਲੇ ਕੱਲੇ ਬੰਦੇ ਬਾਰੇ ਇਹਨੂੰ ਜਾਣਕਾਰੀ ਆ, ਕੌਣ ਚਿੱਟਾ ਵੇਚਦਾ, ਕੌਣ ਭੁੱਕੀ ਵੇਚਦਾ, ਕੌਣ ਕੀ ਕੰਮ ਕਰਦਾ। ਇਹ ਤੋਂ ਕੱਲੇ ਤੋਂ ਲਿਸਟ ਲੈ ਲਓਗਾ ਮਹੀਨਾ ਲੈਂਦਾ।
ਸੇਠ ਜੀ, ਉਹ ਛੜੀ ਇੱਧਰ ਆਓ।
ਉਹ ਉੱਧਰ ਖੜਦਾ ਹੋਇਆ।
ਇਹ ਯਾਰ ਸਾਡੇ ਲੋਕਾਂ ਦੀ ਜਿੱਤ ਹੈ। ਆਹ ਬੰਦੇ ਨੇ ਚਾਰ ਪੰਜ ਸਰਕਾਰੀ ਪ੍ਰੋਗਰਾਮ ਅਸੀਂ ਹੋਣ ਨਹੀਂ ਦਿੱਤਾ। ਸਾਡੇ ਲੋਕਾਂ ਦੀ, ਇਕੱਲਾ ਅਸੀਂ ਨਹੀਂ, ਸਾਡੀ ਸਾਰੇ ਆਪ ਦੇ ਬੰਦੇ ਸਿਆਣੇ ਸੀਨੀਅਰ ਜਿਨ੍ਹਾਂ 'ਚ ਜ਼ਮੀਰ ਹੈ, ਇਹਨਾਂ ਦੀ ਜ਼ਮੀਰ, ਇਹਨਾਂ ਦੀ ਜ਼ਮੀਰ, ਇਹਨਾਂ ਸਾਰੇ ਜ਼ਮੀਰ ਵਾਲੇ ਨੇ। ਨਾ ਦਾ ਕੋਈ ਬੰਦਾ ਨਹੀਂ ਆਇਆ ਯਾਰ। ਆਹ ਕੁਰਸੀਆਂ ਦਿਖਾ ਦਿਓ, ਪ੍ਰੋਗਰਾਮ ਖਤਮ। ਜਿਹੜੇ ਬਿਸਕੁਟ ਸੀ ਉਹ ਵੀ ਲੈ ਕੇ ਚੱਕ ਕੇ। ਮੈਂ ਲੋਕਾਂ ਨੂੰ ਕਹਿਣਾ ਤੁਸੀਂ ਆਪ ਦੇ ਅਣਖ ਏਡੀ ਕਿਰਪਾ, ਸਾਡਾ ਜਵਾਕ ਕਿਸੇ ਦਾ ਨਸ਼ਾ ਨਹੀਂ ਕਰਦਾ। ਅੰਕਲ ਦੇ ਦੋਨੇ ਜਵਾਕ ਸੈੱਟ ਨੇ, ਮੇਰੇ ਜਵਾਕ ਬੱਚੇ ਨੇ। ਰਾਹੁਲ ਦਾ ਹਜੇ ਵਿਆਹ ਨਹੀਂ ਹੋਇਆ ਮੋਦੀ ਵਾਂਗੂ, ਨਾ ਹੀ ਡਰਾਵਾ ਇਹ ਹਨਾ। ਤਾਂ ਅਸੀਂ ਤਾਂ ਯਾਰ ਆਜ਼ਾਦ ਦੀਆਂ ਜ਼ਮੀਨਾਂ ਵਾਲੇ ਆ, ਸਾਨੂੰ ਕੀ ਡਰ ਹੈ? ਆਹ ਸਾਡਾ ਬਜ਼ੁਰਗ ਅੰਕਲ ਨੂੰ ਧਮਕੀ ਦੇ ਰਿਹਾ ਯਾਰ ਸ਼ਰੇਆਮ। ਇਹਦੇ ਘਰੇ ਚਾਰ ਲੱਖ ਤਿੰਨ ਲੱਖ ਰੁਪਇਆ ਸਰਕਾਰੀ ਪੈਨਸ਼ਨ ਦਾ ਇਹਦਾ ਵਿਚਾਰੇ ਫੌਜ ਚੋਂ ਵੱਡੇ ਅਹੁਦਿਆਂ ਤੋਂ
ਫੌਜ ਚ ਅੰਦਰ ਤਾਂ।
ਦੋਏ ਪੱਟ ਕੇ ਬੂਟੇ ਲਾ ਕੇ ਆਏ ਹੁਣ, ਬੂਟੇ ਲਾ ਕੇ ਆਏ।
ਮੁੰਡੇ ਰਿਟਾਇਰ ਹੈ, ਤੜਕੇ ਦੇ ਬੂਟੇ ਲਾਈ ਜਾਂਦਾ ਵਿਚਾਰਾ। ਇੱਥੇ ਇਹਨਾਂ ਨੇ ਕਮੇਟੀ ਬਣਾਈ ਹੋਈ ਹੈ, ਜਿਵੇਂ ਆਪਾਂ ਨਸ਼ੇ ਵਿਰੁੱਧ ਕਮੇਟੀ ਬਣਾਈ ਹੈ, ਨਾ ਕਿ ਇਹਨਾਂ ਨਾਲ ਰਲ ਕੇ ਇਲਜ਼ਾਮ ਲਾ ਰਹੇ ਨੇ ਯਾਰ। ਲੋਕੋ, ਮਾਨਸਾ ਦੇ ਲੋਕੋ, ਕੀ ਆਹੀ ਜਿਉਂਦੀਆਂ ਜ਼ਮੀਨਾਂ ਦੇ ਲੋਕ ਨੇ? ਆਹ ਬਾਈ ਦਾ ਮਹੱਲਾ ਕਿਹੜਾ ਹੈਗਾ? ਆਹ ਇਹ ਬੜਾ ਬਾਈ ਮੁਲਾਜ਼ਮ ਹੈ, ਮੇਰੇ ਖਿਆਲ ਚ ਵੀਰਨਗਰ ਦਾ ਹੋਊ ਜਾਂ ਚੁਗਲੀ ਮੱਲ ਕਰਦਾ ਹੋਊਗਾ। ਇਹਨਾਂ ਨੂੰ ਲਿਆ ਕੇ ਨਾ ਤਨਖਾਹ ਪਵਾ ਦੇ, ਹਾਲਾਂਕਿ ਇਹਨਾਂ ਦੇ ਘਰ ਖੁਦ ਦੇ ਪੀੜਤ ਨੇ। ਸਾਡੇ ਭੁੱਚਰ ਦੇ, ਚੱਲ ਕੀ ਬੋਲਾਂ।